ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ Sidhu Moosewala ਦੀ ਮਾਤਾ ਚਰਨ ਕੌਰ ਦੀ ਲੰਘੇ ਹਫ਼ਤੇ ਵਿੱਚ ਗਰਭਵਤੀ ਹੋਣ ਦੀ ਖਬਰ ਆਈ ਸੀ। ਇਸ ਪਿੱਛੋਂ ਸੋਸ਼ਲ ਮੀਡੀਆ ਤੇ ਉਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਕਿ ਇਸ ਦੌਰਾਨ Sidhu Moosewala ਦੇ ਪਿਤਾ ਬਲਕੌਰ ਸਿੰਘ ਨੇ ਆਪਣੀ ਫੇਸਬੁੱਕ ਸਫ਼ੇ ਉੱਤੇ ਖਾਸ ਅਪੀਲ ਕੀਤੀ ਕਿ ਉਹਨਾਂ ਨੇ ਇਸ ਪੋਸਟ ਨੂੰ ਸਾਂਝੀ ਕਰਦੇ ਹੋਏ ਲਿਖਿਆ ਕਿ Sidhu Moosewala ਦੇ ਚਾਹੁਣ ਵਾਲਿਆਂ ਦੀ ਅਸੀਂ ਧੰਨਵਾਦ ਹਾਂ ਜੋ ਸਾਡੇ ਪਰਿਵਾਰ ਪ੍ਰਤੀ ਫਿਕਰਮੰਦ ਹਨ, ਪਰ ਅਸੀਂ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੀਆਂ ਅਫਵਾਹਾਂ ਪਰਿਵਾਰ ਬਾਰੇ ਚਲਾਈਆਂ ਜਾ ਰਹੀਆਂ ਹਨ, ਉਹਨਾਂ ਨੂੰ ਯਕੀਨੀ ਨਾ ਕੀਤਾ ਜਾਵੇ। ਜੋ ਵੀ ਖਬਰ ਹੋਵੇਗੀ ਪਰਿਵਾਰ ਵੱਲੋਂ ਸਭ ਨਾਲ ਸਾਂਝੀ ਕੀਤੀ ਜਾਵੇਗੀ।
ਵਾਰੀ ਨੇ ਗੱਲਾਂ ਕਹਿਣਾ, ਪਰੰਤੂ ਸਰਕਾਰ ਸਾਡੀ ਚੁੱਪ ਹੈ, ਸੀਐਮ ਸਾਹਿਬ ਸਾਡੇ ਚੁੱਪ ਨੇ, ਜੇਲ੍ਹ ਮੰਤਰੀ ਉਹ ਨੇ ਜਿੰਨਾ, ਮੈਂ ਇਹ ਨਹੀਂ ਕਹਿੰਦਾ ਵੀ ਪਹਿਲਾਂ ਰਾਮ ਰਾਜ ਚੱਲਦਾ ਸੀ, ਠੀਕ ਹੈ, ਸੀਗਾ ਮਾੜਾ ਮੋਟਾ ਪਹਿਲਾਂ ਵੀ ਸੀ, ਪਰੰਤੂ ਹੁਣ ਤਾਂ ਬੇਖੌਫ ਡਰ ਡੁੱਕਰ ਤੋਂ ਬਿਲਕੁਲ ਸਿਸਟਮ ਤੋਂ ਉੱਤੋਂ ਦੀ ਗੱਲ ਹੀ ਹੋ ਗਈ। ਹੁਣ ਤਾਂ ਤੁਸੀਂ ਜੇਲ੍ਹਾਂ ਨੂੰ ਇੱਕ ਹੋਸਟਲ ਕਹਿ ਸਕਦੇ ਹੋ, ਕਿਉਂਕਿ ਜੇਲ੍ਹ ਦੇ ਵਿੱਚ ਤੇ ਹੋਸਟਲ 'ਚ ਕੀ ਫਰਕ ਸੀ? ਫੋਨ ਦਾ ਹੀ ਫਰਕ ਸੀ ਇਕੱਲਾ। ਫੋਨ ਉੱਥੇ ਹਰੇਕ ਸੈੱਲ 'ਚ ਪਹੁੰਚ ਗਏ ਔਰ ਲਗਾਤਾਰ ਪਹੁੰਚ ਰਹੇ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਮੇਰੇ ਪੁੱਤ ਦੇ ਕਾਤਲ ਨੇ, ਜਿਨ੍ਹਾਂ ਨੇ 2 ਮਰਡਰ ਵੀ ਉਦੋਂ ਬਾਅਦ ਜੇਲ੍ਹ ਦੇ ਵਿੱਚ ਕਰਤੇ, ਉਹਨਾਂ ਕੋਲੋਂ ਵੀ 4 ਵਾਰੀ ਮੋਬਾਈਲ ਫੋਨ ਫੜੇ ਗਏ। ਇੱਕ ਅੱਧੀ ਵਾਰ ਤਾਂ ਆਪਾਂ ਮੰਨ ਲਈ ਵੀ ਗਲਤੀ ਉੱਤੋਂ ਦੀ ਫੜਾਤਾ, ਕੰਧ ਉੱਤੋਂ ਦੀ ਸਿੱਟਤਾ, ਕੰਧ ਉੱਤੋਂ ਦੀ ਸਿੱਟਿਆ ਫੋਨ ਬਚ ਰਹੂ ਬਾਈ ਜੀ। 20-50 ਫੁੱਟ ਤੋਂ ਉੱਚਾ ਫੋਨ ਆ ਕੇ ਥੱਲੇ ਡਿੱਗੂਗਾ, ਉਹ ਸਾਬਤਾ ਰਹਿ ਜਾਊਗਾ। ਇਹ ਕਹਿਣ ਦੀਆਂ ਗੱਲਾਂ ਨੇ ਸਾਰੇ। ਬਿਲਕੁਲ ਸਹੀ ਰਸਤੇ ਰਾਹੀਂ ਪ੍ਰੋਵਾਈਡ ਕਰਾਇਆ ਜਾਂਦਾ ਸਾਰਾ ਕੁਝ। ਇਹ ਸਾਰੀਆਂ ਗੱਲਾਂ ਮੈਂ ਆਮ ਤੌਰ ਤੇ ਹਰੇਕ ਐਤਵਾਰ ਨੂੰ ਕਰੂੰਗਾ, ਪਰੰਤੂ ਥੋੜ੍ਹੀ ਜਿਹੀ ਆਸ ਦੀ ਕਿਰਨ ਮਾਨਯੋਗ ਹਾਈ ਕੋਰਟ ਤੋਂ ਜਾਗੀ ਹੈ। ਸ਼ਾਇਦ ਆਉਣ ਵਾਲੀਆਂ 14 ਤਰੀਕ ਦੀ ਪੇਸ਼ੀ ਹੈ, ਉਹ ਤੋਂ ਜ਼ਰੂਰ ਉਮੀਦ ਕਰ ਸਕਦੇ ਹਾਂ ਵੀ ਜੱਜ ਸਾਹਿਬ ਕੋਈ ਚੰਗਾ ਫੈਸਲਾ ਦੇਣਗੇ, ਜਿਹਦੇ ਨਾਲ ਇਸ ਬੁਰਾਈ ਨੂੰ ਕੋਈ ਥੋੜ੍ਹੀ ਬਹੁਤੀ ਠੱਲ ਪਵੇਗੀ। ਤੇ ਨਹੀਂ ਤਾਂ ਮੇਰਾ ਖਿਆਲ ਹੈ ਜਿੰਨੇ ਪੰਜਾਬ ਦੇ ਵਿੱਚ ਕਤਲ ਹੋਏ ਆ ਵੀਰੋ, ਸਭ ਦੇ ਮੂੰਹ ਬੰਦ ਨੇ, ਸਾਰੇ ਬੰਦ ਨੇ। ਇੱਕ ਵੀ ਬੰਦਾ ਕਦੇ ਕਿਸੇ ਉਸ ਦਾ ਭੈਣ ਭਾਈ, ਉਹਦਾ ਗਾਰਡੀਅਨ ਕੋਈ ਤੁਸੀਂ ਬੋਲਦਾ ਵੇਖਿਆ ਅਜੇ ਤੱਕ ਕਿਸੇ ਕਹਿੰਦਾ ਹੋਵੇ ਜਾਂ ਮੇਰੇ ਨਾਲ ਧੱਕਾ ਹੋਵੇ? ਨਹੀਂ, ਸਾਰੇ ਚੁੱਪ ਹੈ। ਯਾਰ ਸਮਝ ਨਹੀਂ ਆਉਂਦੀ ਕਦ ਤੱਕ ਚੁੱਪ ਕਰੋਗੇ, ਤੁਹਾਨੂੰ ਬੋਲਣਾ ਪਊਗਾ। ਮੈਂ ਡਰੀ ਜਾਵਾਂ, ਮੈਂ ਖੜਾ ਵੀਰੋ, 5 ਸਟੰਟ ਪਏ ਆ, ਮਰਨਾ ਤਾਂ ਊਂ ਵੀ ਹੈ। ਜੇ ਗੋਲੀ ਨਾਲ ਮਰ ਜਾਂਗੇ, ਘੱਟੋ ਘੱਟ ਕਿਸੇ ਰਸਤੇ ਤੇ ਤਾਂ ਜਾ ਕੇ ਮਰਾਂਗੇ, ਕਿਸੇ ਬੁਰਾਈ ਦੇ ਖਿਲਾਫ ਲੜਦੇ ਹੋਏ ਤਾਂ ਮਰਾਂਗੇ, ਕਿਤੇ ਗਿਣਤੀ ਤਾਂ ਹੋਊਗੀ ਤੁਹਾਡੀ।
ਸਾਨੂੰ ਖੜੇ ਹੋਣਾ ਪੈਣਾ, ਅੱਜ ਹੋ ਜਾਓ ਚਾਹੇ ਕੱਲ ਹੋ ਜਾਓ। ਆਪਦੀਆਂ ਸਰਕਾਰਾਂ ਤੇ, ਆਪਣੇ ਐਮਐਲਏ ਸਾਹਿਬਾਨ ਤੇ ਦਬਾਅ ਬਣਾਓ ਇਸ ਗੱਲ ਦਾ, ਇਹਦਾ ਹੱਲ ਕਰੋ ਕੋਈ। ਤੁਹਾਡੀ ਵਿਸ਼ਵ ਭਰ ਦੇ ਉੱਤੇ ਬਦਨਾਮੀ ਹੋ ਰਹੀ ਹੈ। ਪੰਜਾਬ ਇੱਕ ਇੱਜ਼ਤਦਾਰ ਸਟੇਟ ਸੀ, ਰਾਇਲ ਸਟੇਟ ਅਸੀਂ ਮੰਨਦੇ ਹਾਂ ਇਸ ਸਟੇਟ ਨੂੰ। ਹਰੇਕ ਬੰਦਾ ਇੱਥੇ ਢਿੱਡ ਭਰ ਕੇ ਰੱਜ ਕੇ ਸੌਂਦਾ, ਭੁੱਖਾ ਨਹੀਂ ਸੌਂਦਾ ਇਸ ਧਰਤੀ ਤੇ ਕੋਈ, ਕਿੰਨਾ ਵੀ ਗਰੀਬ ਹੈ। ਪਰੰਤੂ ਤੁਸੀਂ ਇਹਦਾ ਜਲੂਸ ਕੱਢ ਕੇ ਰੱਖਤਾ, ਇਹ ਗੁੰਡੇ ਮਵਾਲੀਆਂ ਦੀ ਧਰਤੀ ਬਣਾਤੀ ਸਾਰੀ ਇਹ। ਕਿੰਨੇ ਕੁ ਬਾਹਰ ਭੇਜੋਗੇ? ਕਿਉਂਕਿ ਜ਼ਿਆਦਾਤਰ ਜਿਹੜੇ ਬੰਦੇ ਅਫਸਰ ਨੇ, ਪੁਲਿਸ ਦੇ ਵਿੱਚ ਨੇ, ਜ਼ਿਆਦਾਤਰ ਬੱਚੇ ਸਭ ਦੇ ਬਾਹਰ ਨੇ। ਜਿਹੜੇ ਤੁਸੀਂ ਆਮ ਰਹਿ ਗਏ, ਜਿਹੜੇ 15-20 ਲੱਖ ਲਾ ਨਹੀਂ ਸਕਦੇ, ਮਜਬੂਰੀ ਬਸ ਉਹ ਬੈਠੇ ਹੋ। ਨਹੀਂ ਜਿਹਦਾ ਜਿਵੇਂ ਹੱਥ ਪਾਈ ਜਾਂਦਾ, ਲਾ ਲਾ ਕੇ ਨਿਕਲੀ ਜਾਂਦੇ ਆ ਸਾਰੇ। ਉਹੀ ਚੀਜ਼ ਇਹ ਚਾਹੁੰਦੇ ਆ। ਸੋ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਇਹ ਸਾਡੇ ਪੁਰਖਿਆਂ ਦੀ ਜਗ੍ਹਾ ਹੈ, ਅਸੀਂ ਨਹੀਂ ਛੱਡ ਕੇ ਜਾਵਾਂਗੇ। ਅਸੀਂ ਆਖ ਮੇਰਾ ਪੁੱਤ ਵੀ ਉੱਥੋਂ ਦਾ ਪੱਕਾ ਹੁੰਦਾ ਹੋਇਆ ਵੀ ਛੱਡ ਕੇ ਇੱਥੇ ਆਇਆ ਸੀ। ਹੁਣ ਇਸ ਚੀਜ਼ ਨੂੰ ਉਦਾਹਰਨ ਨਾ ਬਣਾ ਲਓ ਵੀ ਜੇ ਸਿੱਧੂ ਨੂੰ ਮਾਰਤਾ ਤਾਂ ਸਾਨੂੰ ਵੀ ਸਾਰਿਆਂ ਨੂੰ ਮਾਰ ਦੇਣਗੇ। ਯਾਰ, ਇੰਨੇ ਕਮਜ਼ੋਰ ਨਹੀਂ ਆਪਾਂ। ਅਸੀਂ ਆਪਣੀ ਧਰਤੀ ਤੇ ਬਕਾਇਦਾ ਰਹਾਂਗੇ, ਇੱਜ਼ਤ ਨਾਲ ਰਹਾਂਗੇ, ਕਾਇਦੇ ਕਾਨੂੰਨ ਨਾਲ ਰਹਾਂਗੇ। ਔਰ ਇਹਨਾਂ ਲੀਡਰਾਂ 'ਚ ਇੱਕ ਚੰਗੀਆਂ ਮਾੜੀਆਂ ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, 2-2.5 ਸਾਲ ਟੱਪ ਗਏ ਨੇ, ਐਵੇਂ ਜਿਵੇਂ ਚੰਗਾ ਮਾੜਾ ਸਮਾਂ ਲੰਘ ਜਾਂਦਾ ਹੁੰਦਾ। ਤਾਂ ਪੰਜਾਬੀਓ, ਹੌਸਲਾ ਨਾ ਛੱਡੋ ਭਰਾਵੋ, ਇਸ ਬੁਰਾਈ ਅੱਗੇ ਗੋਡੇ ਨਾ ਟੇਕੋ, ਬੋਲੋ, ਇਹਦੇ ਖਿਲਾਫ ਭੁਗਤੋ ਇਹਨਾਂ ਦੇ, ਨਹੀਂ ਤਾਂ ਸਾਰੇ ਹੀ ਮੇਰੇ ਰਸਤੇ ਤੇ ਆਉਂਦਿਆਂ ਨੂੰ ਦੇਰ ਨਹੀਂ ਲੱਗਣੀ ਬਹੁਤੀ। ਕੋਈ ਅੱਛਾ ਕਾਰੋਬਾਰੀ, ਅੱਛੀ ਦੁਕਾਨ ਕਰਨ ਵਾਲਾ, ਮੇਰੀ ਅਕਸਰ ਹੀ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ। ਜਿਹੜਾ ਬੰਦਾ ਕਿਸੇ ਜਥੇਬੰਦੀ ਦੀ ਅਗਵਾਈ ਕਰਦਾ, ਉਹਨੂੰ ਪਤਾ ਲੱਗਦਾ ਵੀ ਕਿੰਨੀਆਂ ਕਾਲਾਂ ਫਿਰੌਤੀ ਦੀਆਂ ਆਉਂਦੀਆਂ ਰੋਜ਼। ਉਹ ਭਾਈ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦਾ ਵੀਰ ਜੀ, ਇੰਨੀਆਂ ਗੰਦੀਆਂ ਗਾਲਾਂ ਦਿੰਦੇ ਐ, ਫਿਰੌਤੀ ਤਾਂ ਮੰਗਦੇ ਹੀ ਮੰਗਦੇ ਐ। ਜੇ ਤੁਸੀਂ ਉਹਨਾਂ ਦੀ ਲੈਂਗੁਏਜ ਦੇਖੋ, ਇੰਨੀ ਭੱਦੀ ਸ਼ਬਦਾਵਲੀ ਵਰਤਦੇ ਐ, ਜੇ ਤੂੰ ਫਲਾਣੇ ਦਿਨ ਨੂੰ ਨਾ ਦਿੱਤੇ ਤਾਂ ਧੀ ਭੈਣ ਇੱਕ ਕਰ ਦਿੰਦੇ ਆ, ਕਹਿੰਦਾ ਗੱਲ ਕਰਦੇ। ਯਾਰ, ਅਸੀਂ ਇਹੋ ਜਿਹੇ ਲਾਅ ਐਂਡ ਆਰਡਰ ਦੇ ਵਿੱਚ ਰਹਿ ਰਹੇ ਹਾਂ। ਅਸੀਂ ਤਾਂ ਆਪਣੀਆਂ ਜਿਹੜੀਆਂ ਮੂਲ ਸਮੱਸਿਆਵਾਂ ਸੀ, ਉਹਨਾਂ ਨੂੰ ਭੁੱਲ ਗਏ ਹਾਂ। ਅੱਗੇ ਮਸਲੇ ਬੇਰੁਜ਼ਗਾਰੀ ਦੇ ਹੁੰਦੇ ਸੀ, ਖੁਦਕਸ਼ੀਆਂ ਦੇ ਮਸਲੇ ਹੁੰਦੇ ਸੀ, ਜਿਣਸਾਂ ਦੇ ਭਾਵਾਂ ਦੀ ਗੱਲ ਹੁੰਦੀ ਸੀ, ਸਾਨੂੰ ਸਾਰੀਆਂ ਭੁਲਾਤੀਆਂ। ਹੁਣ ਅਸੀਂ ਇਕੱਲੇ ਸਾਹਾਂ ਦੀ ਗੱਲ ਕਰਦੇ ਹਾਂ। ਯਾਰ, ਸਾਨੂੰ ਇਕੱਲੀ ਸਾਹ ਲੈ ਲੈਣ ਦਿਓ, ਸਾਨੂੰ ਜਿੰਦਾ ਰਹਿਣ ਦੀ ਆਗਿਆ ਦੇ ਦਿਓ ਇਕੱਲੀ। ਜਦੋਂ ਭੁੱਖ ਲੱਗੂਗੀ, ਕਮਾ ਕੇ ਵੀ ਖਾ ਲਾਂਗੇ।
ਸੋ ਤੁਹਾਡੇ ਨਾਲ ਇਹ ਗੱਲਾਂ ਕਰਨ ਦਾ ਵੀ ਮੈਂ ਆਪਦੇ ਦੁਖੀ ਮਨ ਦੇ ਨਾਲ ਤੁਹਾਡੇ ਅੱਗੇ ਰੱਖਦਾ ਵੀ ਯਾਰ, ਜੇ ਇੱਕ ਦੋ ਕਮਰਿਆਂ ਦੇ ਮਕਾਨ ਚੋਂ ਉੱਠ ਕੇ ਮਹਿਲ ਮਾੜੀਆਂ ਤੱਕ ਪਹੁੰਚਣ ਵਾਲਾ ਜਵਾਕ ਇਹਨਾਂ ਨੇ 10 ਰਾਤਾਂ ਨਹੀਂ ਇੱਥੇ ਸੌਣ ਦਿੱਤਾ। ਆਸ ਤੁਸੀਂ ਵੀ ਨਾ ਰੱਖਿਓ ਵੀ ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰੂਗਾ। ਇਹਨਾਂ ਨੂੰ ਤਾਂ ਜਦੋਂ ਪਤਾ ਲੱਗ ਗਿਆ ਵੀ ਮਾੜਾ ਸੌਖਾ 20-30 ਲੱਖ ਰੁਪਈਆ ਕਿਸੇ ਪਾਸੋਂ ਆ ਗਿਆ, ਇਹਨਾਂ ਨੇ ਘੰਟੀ ਖੜਕਾਉਣ ਲੱਗਿਆਂ ਨੇ ਬਹੁਤੀ ਦੇਰ ਨਹੀਂ ਲਾਉਣੀ। ਅੱਗੇ ਜੇ ਕੋਈ ਕ੍ਰਾਈਮ ਹੋ ਜਾਂਦਾ, ਕਿਸੇ ਦੇ ਗੁੱਟ ਤੇ ਹੱਥਕੜੀ ਲੱਗਦੀ ਨਾ, ਬੰਦਾ ਮਹਿਸੂਸ ਕਰਦਾ, ਸੁਸਾਇਟੀ ਦੇ ਵਿੱਚ ਪੇਸ਼ੀ ਤੇ ਜਾਂਦਾ ਵੀ ਸ਼ਰਮ ਵਾਲੀ ਗੱਲ ਹੈ ਯਾਰ, ਮੇਰੇ ਸੰਗਲ ਕਾਹਤੋਂ ਲੱਗਿਆ। ਹੁਣ ਪ੍ਰਾਊਡ ਫੀਲ ਕਰਦੇ ਆ, ਹੁਣ ਕਾਲਰ ਫੜ ਫੜ ਕੇ ਬਾਈ ਰੀਲਾਂ ਪਾਉਂਦੇ ਆ। ਕੋਈ ਹੱਦ ਹੁੰਦੀ ਹੈ। ਤੋ ਸਰਕਾਰ ਚੁੱਪ ਹੈ, ਲੋਕ ਮਰੀ ਜਾਂਦੇ ਆ, ਤਾਂ ਫਿਰ ਇਹ 'ਚ ਉਹਨਾਂ ਨੇ ਭਾਈ ਰੀਲਾਂ ਪਾਉਣੀਆਂ ਹੀ ਨੇ, ਜਦੋਂ ਉਹਨਾਂ ਨੂੰ ਪਤਾ ਹੈ ਵੀ ਕੋਈ ਸਜ਼ਾ ਨਹੀਂ ਹੈ। ਮੈਂ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਦਾ, ਸਮਾਂ ਰਹਿੰਦੇ ਜਾਗ ਜਾਓ, ਕੋਈ ਕੈਪੀਟਲ ਸਜ਼ਾ ਦਾ ਪ੍ਰਬੰਧ ਕਰ ਦਿਓ। ਸਾਡੇ ਲੋਕਾਂ ਦੀ ਜਾਨ ਇੰਨੀ ਸਸਤੀ ਨਹੀਂ ਵੀ ਇਹਨੂੰ ਜਿਹੜਾ ਮਰਜ਼ੀ ਮਾਰ ਕੇ ਤੁਰ ਜੇ। ਤੁਸੀਂ ਸਖਤੀ ਦੇ ਨਾਲ ਪੇਸ਼ ਆ ਜਾਓ, ਚੰਗੇ ਰਹੋਗੇ। ਨਹੀਂ, ਇਹਨਾਂ ਗੁੰਡਿਆਂ ਨੇ ਤੁਹਾਨੂੰ ਜਿਤਾਉਣਾ ਨਹੀਂ ਦੁਬਾਰੇ। ਤੁਹਾਨੂੰ ਲੋਕ ਜਿਹੜੇ ਘਰਾਂ ਚੋਂ ਨਿਕਲ ਕੇ ਆਏ ਹੋ, ਉੱਥੇ ਹੀ ਭੇਜ ਦੇਣਗੇ ਦੁਬਾਰੇ। ਸੋਚੀ ਖੜੇ ਆ ਸਾਰੇ, ਕੋਈ ਵਾਲੀ ਵਾਰਸਾਂ ਨੂੰ ਦਿਸ ਨਹੀਂ ਰਿਹਾ ਆਪਦਾ ਆਸੇ-ਪਾਸੇ। ਸੋ ਇੰਨੀਆਂ ਕੁ ਗੱਲਾਂ ਕਹਿੰਦਾ, ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਕਿਸੇ ਵੀਰ ਨੂੰ ਕੋਈ ਸ਼ਬਦ ਚੁੱਭ ਗਿਆ ਹੋਵੇ, ਤਾਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਤੋਂ, ਸੰਗਤ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਰੇ, ਪੰਜਾਬ ਭਰ ਤੋਂ ਸਿੱਧੂ ਨੂੰ ਚਾਹੁਣ ਵਾਲੇ ਸਾਰੇ ਵੱਡੀ ਗਿਣਤੀ 'ਚ ਪਹੁੰਚੇ ਹੋ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਕੱਲੇ ਇਕੱਲੇ ਨੂੰ ਨਹੀਂ ਮਿਲਿਆ ਜਾਣਾ, ਕਿਉਂਕਿ ਵੱਡੀ ਗਿਣਤੀ 'ਚ।